ਅਸੀਂ ਕਦੋਂ ਆਣੇ ਨਾ ਪਾਓ, ਪਾ ਦਿਓ।
ਸਾਰੀ ਗੱਲ ਪਿਆਰ ਨਾਲ ਮੰਨੀ ਜਾਂਦੇ, ਛੱਡੋ ਯਾਰ, ਛੱਡੋ ਯਾਰ, ਛੱਡੋ।
ਓਏ ਕੋਈ ਨਹੀਂ, ਪਾ ਲੈਂਦੇ ਤੁਸੀਂ ਸਰ, ਪਾ ਲਓ ਕਿੱਥੇ ਕਿੱਥੇ ਪਾਉਣੀ, ਪਾ ਲਓ ਆਪਦੀ ਮਰਜ਼ੀ ਨਾਲ ਪਾ ਲਓ ਜਿੱਥੇ ਸਾਡੀ ਕੋਈ ਸਹਿਮਤੀ ਨਹੀਂ, ਮੈਂ ਨਾ
ਗੱਲ ਕਰੋ, ਕੀ ਆਰਡਰ ਸਾਨੂੰ ਆ ਮਿਨਿਸਟਰ ਸਾਹਿਬ ਖੜੇ, ਦੱਸੋ ਜਵਾਬ।
ਬਣਾ ਦੇ, ਮੇਰੀ ਕੋਈ ਸਹਿਮਤੀ ਨਹੀਂ, ਧੱਕਾ ਕਰ ਰਹੇ ਆ, ਧੱਕੇ ਨਾਲ ਬਣਾ ਰਹੇ ਆ, ਬਣਾ ਰਹੇ ਧੱਕੇ ਨਾਲ, ਧੱਕੇ ਨਾਲ ਬਣਾ ਰਹੇ ਆ ਜੀ। ਮੇਰੀ ਕੋਈ ਸਹਿਮਤੀ ਨਹੀਂ, ਕੋਰਟ ਦੇ ਵਿੱਚ ਕੇਸ ਚੱਲੀ ਜਾਂਦਾ ਜੀ। ਇਹ ਧੱਕੇ ਨਾਲ ਬਣਾ ਰਹੇ ਆ ਜੀ ਆਪਦੇ ਪ੍ਰਸ਼ਾਸਨ ਦੇ ਜ਼ੋਰ ਤੇ। ਇਹ ਧੱਕੇ ਨਾਲ ਬਣਾ ਰਹੇ ਜੀ। ਕੋਰਟ ਦੇ ਵਿੱਚ ਸਤਾਈ ਅੱਠ ਅਠਾਈ ਤਰੀਕ ਪਈ ਆ ਜੀ, ਉੱਥੇ ਕੋਰਟ ਦੇ ਆਰਡਰਾਂ ਦੀ ਵੀ ਉਲੰਘਣਾ ਕਰ ਰਹੇ ਆ ਜੀ ਇਹ ਬੰਦੇ। ਇਹ ਧੱਕੇ ਆ ਕੋਰਟ ਦੇ ਆਰਡਰ ਇਹਨਾਂ ਨੂੰ ਦਿਖਾਏ ਆ ਜੀ।
ਕੋਰਟ ਚੱਲਦੇ ਤੋਂ ਵੀ ਧੱਕਾ ਕਰੀ ਜਾਂਦੇ ਆ।
ਧੱਕਾ ਕਰੀ ਜਾਂਦੇ ਆ।
ਚੱਲਦੇ ਕੋਰਟ ਤੋਂ
ਚੱਲਦੇ ਕੋਰਟ ਦੇ ਕੇਸ ਦੇ ਵਿੱਚ ਇਹ ਧੱਕਾ ਕਰ ਰਹੇ ਆ ਬੰਦੇ।
ਸਰਪੰਚਾਂ ਨਾਲ ਦੇ ਮੈਂਬਰ ਜਿੰਨੇ ਟੋਟਲ ਸਾਰੇ।
ਜਿੰਨੇ ਸਾਨੂੰ ਧਮਕੀਆਂ ਦੇ ਰਿਹਾ ਜੀ, ਧਮਕੀਆਂ ਦਿੰਦੇ ਜੀ ਉਲਟੀਆਂ।
ਬੁੜੀਆਂ ਨੂੰ ਆ ਕੇ ਸਾਡੀਆਂ ਨੂੰ ਗਾਲਾਂ ਕੱਢਦਾ ਜੀ ਸਰਪੰਚ।
ਹਾਂ, ਇਹਨਾਂ ਨੂੰ ਬਣਾ ਲਓ ਜੀ ਜ਼ੋਰ ਨਾਲ ਆਪਦੇ ਧੱਕੇ ਨਾਲ ਜਿੱਥੇ ਬਣਦੇ ਆ, ਜਿੱਥੇ ਬਸ।
ਧਮਕੀਆਂ ਦਿੰਦਾ।
ਮਸਲਾ ਇਹ ਅੱਜ ਜਿਹੜਾ ਖੜਾ ਹੋਇਆ ਹੈ?
ਇਹ ਮਸਲਾ ਸਾਡਾ ਦੋਹੀਂ ਪਾਸੇ ਘਰ ਲੱਗਦਾ, ਇਸ ਲੋਟ ਵੀ ਹੈ, ਦੂਜੇ ਲੋਟ ਵੀ ਹੈ। ਸਾਡੀ ਆਪਦੀ ਸਪੈਸ਼ਲ ਨਾਲੀ ਪਾਈ ਵੀ ਸੀਗੀ, ਹੁਣ ਧੱਕੇਸ਼ਾਹੀ ਨਾਲ ਉੱਥੇ ਵੱਡਾ ਨਾਲਾ ਪਾਉਂਦੇ, ਉਹ ਅਸੀਂ ਆਪਦੀ ਉਧਰਲੇ ਘਰ ਵਾਲੀ ਨਾਲੀ ਪਾਈ ਵੀ ਸੀਗੀ ਤੇ ਸਰਪੰਚ ਸਾਹਿਬ ਧੱਕਾ ਕਰਦਾ ਸਾਡੇ ਨਾਲ ਤੇ ਸਾਰੇ ਮੁਲਾਜ਼ਮਾਂ ਨੇ ਵੀ ਸਾਨੂੰ ਬਾਹਾਂ ਫੜ ਫੜ ਕੇ ਬਾਹਰ ਸਿੱਟਿਆ, ਸਾਡੇ ਨਾਲ ਧੱਕਾਸ਼ਾਹੀ ਕਰਦੇ ਆ ਤੇ ਸਾਡਾ ਕੋਰਟ ਦੇ ਵਿੱਚ ਚੱਲੀ ਜਾਂਦਾ ਕੇਸ। ਜੇ ਉਹ ਫੈਸਲਾ ਕੋਰਟ ਕਰੂਗੀ, ਉਸ ਫੈਸਲੇ ਤੇ ਪਾਉਂਦੀ ਦਸ ਮਿੰਟ ਨਾ ਲਾਏ ਜੋ ਅਸੀਂ ਉੱਥੇ ਪਾ ਦਿਆਂਗੇ।
ਆ ਕਿਹੜੀ ਪਾਰਟੀ ਦਾ ਹੈਗਾ ਜਿਹੜਾ?
ਇਹ ਆਮ ਪਾਰਟੀ ਦਾ ਬੰਦਾ ਹੈ, ਇਹ ਸਪੀਕਰ ਦਾ ਬੰਦਾ, ਉਸੇ ਦੇ ਉੱਤੋਂ ਕਾਨੂੰਨ ਕੀਤਾ, ਉਹ ਉਹ- ਉਹਦੇ ਕਾਨੂੰਨ ਦੇ ਨਾਲ ਇਹ ਆਏ ਆ। ਉਹ ਜਿੰਨਾ ਕਰਾਉਂਦਾ ਉਹੀ ਕਰਾਉਂਦਾ।
ਨਹੀਂ, ਨਾਲਾ ਇੱਥੇ ਪਹਿਲਾਂ ਸੀਗਾ ਕਿ ਨਹੀਂ ਇਹ?
ਇੱਥੇ ਨਾਲਾ ਕੁਛ ਨਹੀਂ ਸੀਗਾ ਵੀਰ ਜੀ, ਇੱਥੇ ਨਾਲਾ ਕੁਛ ਨਹੀਂ ਸੀ। ਧੱਕੇ ਸਾਡੇ ਸਹਿਮਤੀ ਨਾਲ ਆਪਦੀ ਪੈਪ ਪਾਈ ਗਈ ਸੀਗੀ।
ਅੱਛਾ।
ਹਾਂਜੀ, ਇਹਨਾਂ ਨੂੰ ਦੱਸੋ ਹੁਣ, ਤੂੰ ਦੱਸ ਇਹਦੇ ਵਿੱਚ ਗੱਲ ਸਹੀ ਆ।
ਭਰਾਵਾ, ਇਹ ਜਦੋਂ ਪਹਿਲਾਂ ਸੜਕ ਬਣੀ ਆ ਉਦੋਂ ਪਵਾਈ ਗਈ ਸੀ, ਉਹ ਸਾਡੀ ਸਹਿਮਤੀ ਨਾਲ ਹੀ ਪਵਾਈ ਗਈ ਸੀਗੀ। ਇੱਧਰ ਵੀ ਸਾਡਾ ਗੇਟ ਆ, ਇੱਧਰਲੇ ਪਾਸੇ ਵੀ ਸਾਡਾ ਗੇਟ ਆ, ਦੋਵਾਂ ਪਾਸੇ ਸਾਡੀ ਜਗ੍ਹਾ। ਇਹਨਾਂ ਦਾ ਤਾਂ ਮਤਲਬ ਹੀ ਨਹੀਂ। ਇਹ ਜਿਹੜਾ ਸਰਪੰਚ ਆ, ਹੁਣ ਪਾਰਟੀ ਬਾਜੀ ਦਾ ਮਸਲਾ, ਇਹ ਸਾਡੇ ਨਾਲ ਧੱਕਾ ਕਰਦਾ।
ਕਿੰਨੇ ਕਿੰਨੇ ਚਿਰ ਤੋਂ ਪਾਣੀ ਦੀ ਜਿਹੜੀ ਪਾਈਪ ਪਾਈ ਹੋਈ ਸੀਗੀ ਇਹ?
ਇਹ ਹੁਣ ਭਰਾਵਾ ਇਹਨਾਂ ਤੋਂ ਕੋਈ ਪੰਜਾਂ ਸੱਤਾਂ ਸਾਲਾਂ ਤੋਂ ਹੋਊਗੀ, ਪ- ਪੰਜਾਂ ਸਾਲਾਂ ਤੋਂ ਸੜਕ ਬਦਲਦੀ ਆ। ਪੰਜਾਂ, ਹਾਂ, ਪੰਜਾਂ ਸਾਲਾਂ ਤੋਂ ਕੋਈ ਸਾਡੀ ਹਾਂ।
ਜਿਵੇਂ ਤੁਸੀਂ ਜਿਵੇਂ ਤੁਸੀਂ ਕਿਹਾ ਵੀ ਅਹ, ਤੁਹਾਡਾ ਅਦਾਲਤ ਦੇ ਵਿੱਚ ਕੇਸ ਲੱਗਾ ਵਗੈਰਾ ਹੋਇਆ ਵਾ?
ਹਾਂ, ਸਾਡਾ ਹਾਂ, ਵਕੀਲ ਹੋਇਆ ਵਾ, ਸਰਕਾਰੀ ਕ- ਕੇਸ ਚੱਲੀ ਜਾਂਦਾ ਸਾਡਾ, ਕਾਗਜ਼ ਸਾਡੇ ਕੋਲ ਹੈਗੇ ਆ।
ਕਾਗਜ਼ ਹੈ ਸਾਰਾ ਕੁਛ ਆ ਵੀਰੇ, ਸਾਰਾ ਕੁਛ।
ਅਸੀਂ ਇਹੀ ਮੰਗ ਕਰਦੇ ਹਾਂ ਵੀ ਅਸੀਂ ਆਪਦੀ ਮਰਜ਼ੀ ਨਾਲ ਪਾਈਪ ਪਵਾਉਣੀ ਜਿੱਥੇ ਪਵਾਉਣੀ, ਕਿਉਂ ਸਾਡੀ ਜਗ੍ਹਾ, ਅਸੀਂ ਇਹ ਧੱਕੇ ਨਾਲ ਪਾਈਪ ਨਹੀਂ ਪਾਉਣ ਦੇਣੀ, ਅਸੀਂ ਆਪਦੀ ਮਰਜ਼ੀ ਨਾਲ ਪਵਾਉਣੀ।
ਨਾ ਵੀ ਇਹ ਨਾ ਰੋਡ ਜਿਹੜੀ ਬਣ ਰਹੀ ਇਹ ਚਹਿਲ ਤੋਂ ਲੈ ਕੇ ਘੁਮਿਆਰੇ ਤੱਕ ਬਣਦੀ ਵੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ 'ਚ ਬਣਦੀ ਹੈ ਪੁਲੀ ਅ, ਸੋ ਰੋਡ। ਜਦੋਂ ਰੋਡ ਦਾ ਕੰਮ ਸ਼ੁਰੂ ਹੋਇਆ ਤਾਂ ਪਿੰਡ ਦੀ ਪੰਚਾਇਤ ਐਕਸ਼ਨ ਸਾਹਿਬ ਦੇ ਦਫ਼ਤਰ ਗਈ ਸੀ, ਕਹਿੰਦੇ ਪਿੰਡ ਮੋਰਾਂਵਾਲੀ ਆਪਣੇ ਕੋਲ ਇੱਕ ਪੁਲੀ ਦੀ ਡਿਮਾਂਡ ਹੈ, ਜੋ ਕਿ ਉੱਥੇ ਪੁਰਾਣੀ ਪਾਈਪ ਚੱਲਦੀ ਵੀ ਚਾਰ ਇੰਚੀ ਦੀ, ਉੱਥੇ ਪੁਲੀ ਪਾਣੀ ਆ। ਚਲੋ ਮੌਕਾ ਵੇਖਿਆ ਗਿਆ, ਪੁਲੀ ਦੀ ਲੋੜ ਸੀ। ਜਦੋਂ ਅਸੀਂ ਇੱਥੇ ਪੁਲੀ ਬਣਾਉਣ ਆਏ, ਚਾਹੇ ਤੋਂ ਇਸ ਗੱਲ ਨੂੰ ਛੇ ਮਹੀਨੇ ਹੋ ਗਏ ਹੋਣਗੇ, ਤੇ ਇਹਨਾਂ ਦਾ ਪਿੰਡ ਦੇ ਦੂਜੇ ਪਾਸੇ ਵਾਲਿਆਂ ਨੇ ਕਿਹਾ ਵੀ ਨਹੀਂ, ਪੁਲੀ ਥੋੜ੍ਹੀ ਪਿੱਛੇ ਕਰਕੇ ਪਾ ਦਿਓ। ਉੱਥੋਂ ਬਾਅਦ ਉਸ ਪਿੰਡਾਂ ਦਾ ਰੌਲਾ, ਆਪਸੀ ਰੌਲਾ ਸੀ ਜਿਹੜਾ ਚੱਲਦਾ ਹੀ ਗਿਆ ਜੀ, ਇਹਨਾਂ ਦਾ ਆਪਸੀ ਫੈਸਲਾ ਨਹੀਂ ਹੋਇਆ। ਹੁਣ ਰੋਡ ਹੈ ਜਿਹੜੇ, ਰੋਡ ਦਾ ਸਾਰਾ ਕੰਮ ਮੁਕੰਮਲ ਹੋ ਚੁੱਕਾ ਹੈ ਵੀ ਇਸੇ ਇਸ ਪੁਲੀ ਕਰਕੇ ਰੋਡ ਨੂੰ ਫਾਈਨਲ ਅਸੀਂ ਕਰਨਾ ਹੈ। ਹਾਰਡਲੀ ਰੋਡ ਫਰਨੀਚਰ ਦਾ ਕੰਮ ਰੋਡ ਦਾ ਰਹਿ ਗਿਆ, ਬਾਕੀ ਪੀਸੀ ਵਗੈਰਾ ਦਾ ਕੰਮ ਸਾਰਾ ਮੁਕੰਮਲ ਹੋ ਚੁੱਕਾ ਹੈ। ਤੇ ਹੁਣ ਪ੍ਰਸ਼ਾਸਨ ਨੇ ਜਾਂ ਸਰਪੰਚ ਨੇ ਇਹਨਾਂ ਨੇ ਬੁਲਾ ਕਰਕੇ ਵੀ ਕਹਿੰਦੇ ਪੁਲੀ ਜਿੱਥੇ ਲੋੜ ਹੈਗੀ ਉੱਥੇ ਬਣਾਉਣੀ ਹੈ, ਤੇ ਮੌਕੇ ਦੇ ਉੱਤੇ ਜੋ ਫੈਸਲਾ ਹੋਇਆ ਜਾਂ ਜਿੱਥੇ ਮੌਕੇ 'ਤੇ ਪੁਲੀ ਬਣਦੀ ਸੀ, ਇਹਨਾਂ ਦੇ ਹਿਸਾਬ ਨਾਲ ਅਸੀਂ ਉਹ ਪੁਲੀ ਬਣਾ ਰਹੇ ਹਾਂ ਬਸ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਆਪਣਾ ਤੇ ਕੀ ਮੈਟਰ ਹੈ?
ਮੇਰਾ ਨਾਂ ਜੀ ਸਰਬਜੀਤ ਸਿੰਘ ਹੈ ਤੇ ਮੇਰੇ ਘਰ ਵਾਲੀ ਬੇਅੰਤ ਕੌਰ ਸਰਪੰਚ ਹੈ ਜੀ ਮੌਜੂਦਾ ਜੀ। ਇੱਥੇ ਮੈਟਰ ਇਹ ਹੈ ਜੀ, ਮੈਟਰ ਸਿਰਫ ਵੋਟਾਂ ਦਾ ਹੀ ਹੈ ਜੀ। ਇੱਥੇ ਪਿੱਛੇ ਦਸ ਪੰਦਰਾਂ ਘਰ ਆ ਜੀ ਜਿਨ੍ਹਾਂ ਦੀ ਬਿਲਕੁਲ ਪਾਣੀ ਦੀ ਨਿਕਾਸੀ ਕਿਸੇ ਸਾਈਡ ਤੋਂ ਹੈ ਨਹੀਂ। ਅੱਗੇ ਸੜਕ ਆ, ਪਿੱਛੇ ਜਗ੍ਹਾ, ਉਹਨਾਂ ਦੇ ਕੋਲੇ ਰਹਿਣ ਲਈ ਜਗ੍ਹਾ ਵਾ, ਉਹਨਾਂ ਦੀ ਪਾਣੀ ਦੀ ਨਿਕਾਸੀ ਆ। ਇਹ ਜਿਹੜੀ ਪੁਰਾਣੀ ਪੰਚਾਇਤ ਨੇ ਜਿਹੜੀ ਨਾਲੀ ਬਣਾ ਰੱਖੀ ਆ ਤੇ ਇਹ ਜਿਹੜਾ ਮਾਣਯੋਗ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਬਣੀ ਆ ਤੇ ਇਹਦੇ 'ਚ ਜਿਹੜੀ ਪੁਲੀ ਹੁਣ ਆਈ ਆ ਜੀ, ਉਹ ਜੰਗਲਾ ਪਾਇਆ ਹੋਇਆ ਸੀਗਾ ਜੀ ਤੇ ਉਹ ਜੰਗਲਾ ਹੁਣ ਬੈਠ ਰਿਹਾ ਸੀਗਾ ਜੀ, ਉਹਦੇ ਕਾਰਨ ਪਾਣੀ ਦੀ ਨਿਕਾਸੀ ਰੁਕ ਰਹੀ ਸੀ। ਅਸੀਂ ਜੀ ਬਹੁਤ ਰਿਕੁਐਸਟ ਕੀਤੀ ਇਹਨਾਂ ਨੂੰ ਬਈ ਆਪਾਂ ਸਹਿਮਤੀ ਨਾਲ ਪੁਲੀ ਬਣਾ ਦਈਏ, ਪਰ ਇਹਨਾਂ ਨੇ ਸਿਰਫ ਵੋਟਾਂ ਦੇ ਚੱਕਰ 'ਚ ਜੀ ਇਹ ਹੋਰ ਵਿਆਹ ਸ਼ਾਦੀਆਂ ਦੇ ਝਗੜੇ ਸੀ, ਉਹਨਾਂ ਦੇ ਟੈਂਟ ਟੁੰਟ ਪਟਾ ਤੇ ਇਹਨਾਂ ਨੇ ਹੋਰ ਬਹੁਤ ਕੁਛ ਕਲੇਸ਼ ਹੋਇਆ ਜੀ ਸਿਰਫ ਵੋਟਾਂ ਕਰਕੇ ਜੀ। ਉਹ ਉਹਨਾਂ ਨੂੰ ਇਹ ਸੀਗਾ ਵੀ ਇਹਨਾਂ ਦਾ ਪਾਣੀ ਘਰੇ ਰਵੇ, ਪਾਣੀ ਗਾਂਹ ਜਦੋਂ ਇੱਥੇ ਸੜਕ ਬਹਿ ਜੂਗੀ ਤੇ ਨਾਲੀ ਬੰਦ ਹੋ ਜੂਗੀ ਤੇ ਪਾਣੀ ਦਾ ਨਿਕਾਸ ਨਾ ਹੋਵੇ, ਉਸ ਕਾਰਨ ਇਹਨਾਂ ਦਾ ਵਿਰੋਧ ਸੀਗਾ ਜੀ। ਪਰ ਅਸੀਂ ਪਿੰਡ 'ਚ ਅਮਨ ਸ਼ਾਂਤੀ ਚਾਹੁੰਦੇ ਆ ਜੀ। ਸਾਡੇ ਲਈ ਸਾਰਾ ਪਿੰਡ ਇੱਕੋ ਆ, ਚਾਹੇ ਕੋਈ ਪੰਚ ਆ, ਸਰਪੰਚ ਆ, ਚਾਹੇ ਕੋਈ ਮਜ਼ਦੂਰ ਆ ਤੇ ਚਾਹੇ ਕੋਈ ਬਹੁਤ ਵੱਡਾ ਬੰਦਾ। ਇੱਕ ਵੋਟ ਆ ਜਿਹਦੀ ਹਰੇਕ ਨੂੰ ਨਾਗਰਿਕ ਨੂੰ ਆਪਣਾ ਅਧਿਕਾਰ ਆ। ਮੈਂ ਚਾਹਣਾ ਜੀ ਪਿੰਡ 'ਚ ਸੁੱਖ ਸ਼ਾਂਤੀ ਰਵੇ। ਬਹੁਤ ਮੈਂ ਮਿਹਨਤ ਵੀ ਕੀਤੀ, ਜਥੇਬੰਦੀਆਂ, ਮੈਂਬਰ ਪੰਚਾਇਤ, ਪੁਰਾਣੀ ਪੰਚਾਇਤ ਮੈਂਬਰਾਂ ਨੇ ਫੈਸਲਾ ਕੀਤਾ, ਇਹਨਾਂ ਨੇ ਕੋਈ ਨਹੀਂ ਮੰਨਿਆ ਜੀ। ਲਾਸਟ ਤੇ ਹੁਣ ਜੀ ਪ੍ਰਸ਼ਾਸਨ ਦੀ ਮਦਦ ਇਹ ਜੀ ਕਿਸਾਨ ਜਥੇਬੰਦੀਆਂ ਦਾ ਸਹਾਰਾ ਲੈਂਦੇ ਰਹੇ, ਉਹ ਸਾਨੂੰ ਆ ਕੇ ਦਬਕਾ ਮਾਰ ਜਾਂਦੇ ਸੀ, ਅਸੀਂ ਡਰਦੇ ਸੀਗੇ ਬਈ ਚਲੋ ਫੇਰ ਵੀ ਅਸੀਂ ਬਹੁਤ ਜੀ ਮਿਹਨਤ ਕੱਢ ਕੇ ਲਾਸਟ ਤੇ ਹੁਣ ਜੀ ਤੀਹ ਤਰੀਕ ਤੱਕ ਇਹ ਜਿਹੜੀ ਸੜਕ ਆ ਇਹ ਕੰਪਲੀਟ ਹੋਣ ਦੇ ਆਰਡਰ ਆ ਜੀ। ਹੁਣ ਅੱਜ ਦਸ ਗਿਆਰਾਂ ਤਰੀਕ ਹੋ ਗਈ ਆ ਜੀ, ਹੁਣ ਵੀਹ ਦਿਨ ਰਹਿ ਗਏ ਆ। ਜੇ ਇੱਥੇ ਪੁਲੀ ਨਾ ਪੈਂਦੀ, ਇੱਥੇ ਸਾਰੀ ਉਮਰ ਲਈ ਆਮ ਜਨਤਾ ਨੂੰ ਪਰੇਸ਼ਾਨੀ ਰਹਿਣੀ ਸੀ। ਉਸ ਪਰੇਸ਼ਾਨੀ ਦਾ ਹੱਲ ਕਰਦਿਆਂ, ਪਾਣੀ ਦੇ ਨਿਕਾਸ ਨੂੰ ਮੁੱਖ ਰੱਖਦਿਆਂ ਅੱਜ ਅਸੀਂ ਪੁਲੀ ਪਾ ਰਹੇ ਹਾਂ ਵੀ ਕਿਸੇ ਨਾਲ ਧੱਕਾ ਨਾ ਹੋਵੇ। ਇਹਨਾਂ ਨੇ ਜੀ ਪਿੰਡ 'ਚ ਪਹਿਲਾਂ ਵੀ ਸਾਡੇ ਪਿੰਡ ਦਾ ਨਿਕਾਸ ਮਾਰਿਆ, ਇਹਨਾਂ ਨੇ ਖਾਲਾ ਨਹੀਂ ਬੰਨ ਦਿੱਤਾ, ਉਹ ਖਾਲਾ ਜੀ ਉਵੇਂ ਦਾ ਉਵੇਂ ਪਿਆ।
ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ, ਮੀਡੀਆ ਰਾਹੀਂ ਵੀ ਬੇਨਤੀ ਕਰਦੇ ਆਂ ਬਈ ਸਾਡੀ ਹੱਥ ਜੋੜ ਕੇ ਬੇਨਤੀ ਆ, ਜੇ ਅਸੀਂ ਮਾੜਾ ਕੰਮ ਕਰਦੇ ਆਂ ਸਾਨੂੰ ਟੋਕੋ, ਹੱਕ ਆ ਸਭ ਦਾ, ਪਰ ਜੇ ਅਸੀਂ ਚੰਗਾ ਕੰਮ ਕਰਦੇ ਆਂ ਸਾਡਾ ਸਾਥ ਦਿਓ ਤਾਂ ਕਿ ਪਿੰਡ ਦਾ ਵਿਕਾਸ ਹੋ ਸਕੇ, ਪਿੰਡ ਦਾ ਭਲਾ ਹੋ ਸਕੇ। ਇੱਥੋਂ ਦੀ ਪਤਾ ਨਹੀਂ ਕਿੰਨੇ ਲੋਕਾਂ ਨੇ ਲੰਘਣਾ, ਉਹਨਾਂ ਨੂੰ ਪਰੇਸ਼ਾਨੀ ਨਾ ਆਵੇ, ਉਹਨਾਂ ਦੀ ਪਰੇਸ਼ਾਨੀ ਦਾ ਹੱਲ ਹੋ ਸਕੇ। ਸਾਡੀ ਇਹੀ ਬੇਨਤੀ।
ਪਰ ਉਹਨਾਂ ਉਹਨਾਂ ਦਾ ਇਲਜ਼ਾਮ ਹੈ ਕਿ ਵੀ ਕੋਰਟ ਦੇ ਵਿੱਚ ਕੇਸ ਲਗਾਇਆ ਹੋਇਆ ਹੈ ਤੇ ਸਰਪੰਚ ਜਿਹੜਾ ਜਾਣਬੁੱਝ ਕੇ ਨਜਾਇਜ਼ ਧੱਕਾ ਕਰ ਰਿਹਾ ਹੈ।
ਨਹੀਂ ਜੀ, ਕੋਰਟ 'ਚ ਇਹਨਾਂ ਨੇ ਕੇਸ ਲਾਇਆ ਜੀ ਸਟੇ ਲਈ, ਕੋਰਟ ਨੇ ਕੋਈ ਸਟੇ ਨਹੀਂ ਦਿੱਤਾ ਜੀ। ਤਿੰਨ ਤਰੀਕਾਂ ਪੈ ਗਈਆਂ ਵਾ। ਕੋਰਟ ਤਾਂ ਸਟੇ ਤਾਂ ਦੇਵੇ ਜੀ ਜੇ ਅਨਲੀਗਲ ਕੰਮ ਹੋਵੇ, ਲੀਗਲ ਕੰਮ ਆ ਜੀ। ਆ ਤੁਸੀਂ ਇੱਥੇ ਵੇਖ ਲਓ ਜੀ, ਆ ਆ ਲੱਗੀ ਪਈ ਆ ਜੀ ਬੁਰਜੀ, ਉਹ ਮਾੜਾ ਜਿਹਾ ਇੱਧਰ ਨੂੰ ਕੈਮਰਾ ਘੁਮਾਇਓ ਜੀ, ਉਹ ਸੜਕ ਵਾਲਿਆਂ ਨੇ ਬੁਰਜੀ ਲਾਈ ਆ ਜੀ, ਇਹਨਾਂ ਨੇ ਨਜਾਇਜ਼ ਥੜੀਆਂ ਵਿੱਚ ਬਣਾਈਆਂ।
ਹੂੰ
ਮੈਂ ਬੇਨਤੀ ਵੀ ਕੀਤੀ ਸੀ ਬਈ ਚਲੋ ਥੜੀਆਂ ਬਣੀਆਂ ਵਾ, ਚਲੋ ਲੰਘ ਰਹੇ ਆ, ਬਈ ਤੁਸੀਂ ਪੁਲੀ ਪਾਉਣ ਦਿਓ। ਕਿਸੇ ਬੰਦੇ ਤੋਂ ਪੁੱਛ ਲਓ ਜੀ, ਇਹਨਾਂ ਨੇ ਪਿੰਡ ਦੇ ਕੰਮ 'ਚ ਅੱਜ ਤੀਕ ਰੁਕਾਵਟ ਪਾਈ ਆ, ਹੋਣ ਨਹੀਂ ਦਿੱਤਾ।
ਹੂੰ। ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਜੀ ਸਾਰਾ ਪਿੰਡ ਮੇਰੇ ਨਾਲ ਆ ਜੀ। ਸਾਰਾ ਪਿੰਡ ਚਾਹੁੰਦਾ ਵਾ ਵੀ ਇੱਕ ਦੋ ਘਰਾਂ ਪਿੱਛੇ ਪਿੰਡ ਦਾ ਵਿਕਾਸ ਨਾ ਰੁਕੇ। ਬਈ ਸਾਰਾ ਪਿੰਡ ਇਹੀ ਚਾਹੁੰਦਾ ਵਾ ਵੀ ਇੱਥੇ ਪੁਲੀ ਬਣੇ, ਤਾਂ ਕਿ ਕਿਉਂਕਿ ਜੀ ਇਕੱਲੇ ਇਹਨਾਂ ਦਾ ਨਹੀਂ, ਸਾਰੇ ਪਿੰਡ ਦਾ ਨਾਮ ਬਦਨਾਮ ਹੁੰਦਾ ਵੀ ਫਲਾਨੇ ਪਿੰਡ 'ਚ ਸੜਕ ਦਾ ਟੋਟਾ ਰਹਿ ਗਿਆ। ਅਸੀਂ ਪਿੰਡ ਦੀ ਸਲਾਮਤੀ ਲਈ, ਪਿੰਡ ਦੇ ਨਾਮ ਦੇ ਰੋਸ਼ਨ ਲਈ, ਵੀ ਲੋਕਾਂ 'ਚ ਇਹ ਨਾ ਸਾਡਾ ਜਾਵੇ ਬਈ ਇਹ ਫਲਾਨੇ ਪਿੰਡ ਕੰਮ ਮਾੜਾ ਹੋਇਆ, ਅਸੀਂ ਪਿੰਡ ਦੇ ਨਾਂ ਨੂੰ ਰੋਸ਼ਨ ਕਰਨ ਲਈ ਇਹ ਪੁਲੀ ਬਣਾ ਰਹੇ ਆ ਤੇ ਜਿਹੜੇ ਪਿਛਲੇ ਘਰ ਆ ਉਹਨਾਂ ਨੂੰ ਅਸੀਂ ਜੀ ਪਾਣੀ ਕੱਢਣ ਲਈ ਉਹਨਾਂ ਦਾ ਜਿਹੜਾ ਹੱਕ ਆ ਉਹਨਾਂ ਨੂੰ ਦੇ ਰਹੇ ਹਾਂ।
ਕੀ ਮਸਲਾ ਹੋਇਆ ਜੀ, ਕੀ
ਇਹ ਪਿੰਡ ਮੋਰਾਂਵਾਲੀ ਇੱਕ ਅ, ਪਾਣੀ ਦੇ ਸੰਬੰਧ 'ਚ ਇੱਕ ਖਾਲ ਬਣ ਰਿਹਾ ਹੈ। ਉਹ ਅ, ਪੰਚਾਇਤੀ ਅ, ਰੌਲਾ ਕੋਈ ਚੱਲ ਰਿਹਾ ਸੀਗਾ ਖਾਲ ਦੇ ਸੰਬੰਧ ਵਿੱਚ, ਤੇ ਜਿਹੜਾ ਅੱਜ ਸਾਨੂੰ ਆਟੋ ਮੇਰੇ ਨਾਲ ਡਿਊਟੀ ਮੈਜਿਸਟਰੇਟ ਆਏ ਨੇ, ਨਾਲ ਪੁਲਿਸ ਮਦਦ ਲਈ ਆਏ ਸੀ ਵੀ ਇਹ ਖਾਲ ਦਾ ਸੀ ਵੀ ਅ, ਪ- ਪਰਿਵਾਰਕ ਅ, ਘਰ ਵਾਲੇ ਕਹਿੰਦੇ ਵੀ ਸਾਡੇ ਘਰ ਦੇ ਸਾਹਮਣੇ ਖਾਲ ਨਹੀਂ ਪੈਣਾ ਚਾਹੀਦਾ, ਬਲਕਿ ਜਿਹੜਾ ਆਰਡਰ ਹੋਇਆ ਵੀ ਜਿੱਥੇ ਖਾਲ ਪਹਿਲਾਂ ਚੱਲ ਰਿਹਾ ਸੀ ਵੀ ਉੱਥੇ ਹੀ ਆਰਡਰ ਸੀਗਾ ਵੀ ਜਿੱਥੇ ਪਹਿਲਾਂ ਖਾਲ ਚੱਲ ਰਿਹਾ ਸੀ ਵੀ ਉੱਥੇ ਖਾਲ ਪਵਾਇਆ ਜੇ। ਪਰ ਉਹਨੂੰ ਵੇਖਦੇ ਹੋਏ ਜਿਹੜਾ ਨਾਲ ਸਾਡੇ ਜੇਈ ਸਾਹਿਬ ਨੇ, ਐਸਡੀਓ ਸਾਹਿਬ ਨੇ, ਅ, ਅ, ਨਾਲ ਮਹਿਕਮਾ ਹੈ, ਤੇ ਜਿੱਥੇ ਉਹਨਾਂ ਦੱਸਿਆ ਹੈ ਉੱਥੇ ਜਿਹੜਾ ਖਾਲ ਪਾਉਣ ਵਾਸਤੇ ਅ, ਮਦਦ।
ਪਰਿਵਾਰ ਦਾ ਕਹਿਣਾ ਹੈਗਾ ਕਿ ਇਹਨਾਂ ਦਾ ਕੋਰਟ 'ਚ ਕੇਸ ਚੱਲ ਰਿਹਾ, ਇਸ ਨੂੰ ਲੈ ਕੇ ਪੁਲਿਸ ਨੇ ਕੋਈ ਸਾਡੀ ਸੁਣੀ ਨਹੀਂ, ਧੱਕਾ ਕੀਤਾ।
ਨਹੀਂ, ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕੋਈ ਨਹੀਂ, ਨਾਲ ਅ, ਮਹਿਕਮੇ ਦੇ ਨਾਲ ਨੇ ਅਫਸਰ, ਤੇ ਕੋਈ ਇਹੋ ਜਿਹਾ ਇਹਨਾਂ ਨੇ ਨਾ ਹੀ ਸਾਨੂੰ ਕੋਈ ਸਟੇ ਦਿਖਾਇਆ ਵੀ ਇਸ ਸੰਬੰਧ ਵਿੱਚ, ਖਾਲ ਦੇ ਸੰਬੰਧ ਵਿੱਚ ਕੋਈ ਸਟੇ ਹੋਏ ਤੇ ਜਿਹਨੂੰ ਰੋਕਿਆ ਜਾਏ। ਪਰ ਇੱਕ ਇਹ ਆਪਦਾ ਪੋਲੀਟੀਕਲੀ ਜਾਂ ਆਪਾਂ ਕੁਝ ਕਹਿ ਸਕਦੇ ਹਾਂ ਵੀ ਇਹੋ ਜਿਹਾ ਮੁੱਦਾ ਸੀ ਜਿਹੜਾ ਅ, ਪਾਣੀ ਨੂੰ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਪਾਣੀ ਨਿਕਾਸੀ ਰੁਕੀ ਹੋਈ ਸੀ ਇਸ ਖਾਲ ਕਰਕੇ, ਜਿਹੜਾ ਅੱਜ ਪਵਾਇਆ ਜਾ ਰਿਹਾ।
ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਸਰ?
ਨਹੀਂ, ਠੀਕ ਨੇ ਹਾਲਾਤ, ਠੀਕ ਨੇ ਜੀ। ਦੇਖੋ ਅ, ਜ- ਜਿਹੜਾ ਮ, ਕਾਫੀ ਪੁਰਾਣਾ ਇਸ਼ੂ ਚੱਲਦਾ ਪਿਆ ਸੀ, ਉਹਦੇ ਕਰਕੇ ਥੋੜ੍ਹਾ ਮੋਟਾ ਤਾਂ ਇਹ ਵਿਰੋਧ ਕਰਦੇ ਹੀ ਨੇ।